ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਸਲੋਕ ਸਹਸਕ੍ਰਿਤੀ ਮਹੱਲਾ ਪਹਿਲਾ। ਪੜ ਪੁਸਤਕ ਸੰਧਿਆ ਬਾਦੰ ਸਿਲ ਪੂਜਸ ਬਗਲ ਸਮਾਧੰ ਮੁਖ ਝੂਠ ਬਿਭੂਖਨ ਸਾਰੰ ਤਰਪਾਲ ਤਿਹਾਲ ਵਿਚਾਰੰ ਗਲ ਮਾਲਾ ਤਿਲਕ ਲਲਾਟੰ ਦੁਇ ਧੋਤੀ ਬਸਤਰ ਕਪਾਟੰ। ਜੋ ਜਾਣਸ ਬ੍ਰਹਮੰ ਕਰਮੰ ਸਭ ਫੋਕਟ ਨਿਸ਼ਚੈ ਕਰਮੰ। ਕਹੋ ਨਾਨਕ ਨਿਹਚੋ ਧਿਆਵੇ ਬਿਨ ਸਤਿਗੁਰ ਬਾਟ ਨ ਪਾਵੇ। ਨਿਹਫਲੰ ਤਸੈ ਜਨਮਸੈ ਜਾਵਤ ਬ੍ਰਹਮ ਨ ਬਿੰਦਤੇ। ਸਾਗਰੰ ਸੰਸਾਰਸੈ ਗੁਰ ਪ੍ਰਸਾਦੀ ਤਰੈ ਕੇ। ਕਰਨ ਕਾਰਣ ਸਮਰੱਥ ਹੈ ਕਹੋ ਨਾਨਕ ਵਿਚਾਰ। ਕਾਰਣ ਕਰਤੇ ਵਸ ਹੈ ਜਿਨ ਕਲ ਰਖੀ ਧਾਰ। ਜੋਗ ਸ਼ਬਦੰ ਗਿਆਨ ਸ਼ਬਦੰ ਵੇਦ ਸ਼ਬਦੰ ਤੈ ਬ੍ਰਾਹਮਣੈ। ਖੱਤਰੀ ਸ਼ਬਦੰ ਸੂਰ ਸ਼ਬਦੰ ਸੂਦਰ ਸ਼ਬਦੰ ਪ੍ਰਾਕ੍ਰਿਤੈ। ਸਰਬ ਸ਼ਬਦੰ ਤੈ ਏਕ ਸ਼ਬਦੰ ਜੇ ਕੋ ਜਾਣਸ ਭੇਉ। ਨਾਨਕ ਤਾ ਕੋ ਦਾਸ ਹੈ ਸੋਈ ਨਿਰੰਜਨ ਦੇਉ। ਏਕ ਕ੍ਰਿਸ਼ਨ ਤੈ ਸਰਬ ਦੇਵਾ ਦੇਵ ਦੇਵਾ ਤੈ ਆਤਮੈ। ਆਤਮੰਗ ਸ੍ਰੀ ਵਾਸੁਦੇਵਸ ਜੇ ਕੋਈ ਜਾਣਸ ਭੇਵ। ਨਾਨਕ ਤਾ ਕੋ ਦਾਸ ਹੈ ਸੋਈ ਨਿਰੰਜਨ ਦੇਵ। ਸਲੋਕ ਸਹਸਕ੍ਰਿਤੀ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਕਤੰਚ ਮਾਤਾ ਕਤੰਚ ਪਿਤਾ ਕਤੰਚ ਬਨਿਤਾ ਬਿਨੋਦ ਸੁਨੈ। ਕਤੰਚ ਭਰਾਤ ਮੀਤ ਹਿਤ ਬੰਧਵ ਕਤੰਚ ਮੋਹ ਕੁਟੰਬਤੈ। ਕਤੰਚ ਚਪਲ ਮੋਹਿਨੀ ਰੂਪੰਗ ਭਿਖੰਤੇ ਤਿਆਗੰ ਕਰੋਤ। ਰਹੰਤ ਸੰਗ ਭਗਵਾਨ ਸਿਮਰਨ ਨਾਨਕ ਲਬੰਦੈ ਅਚੁੱਤ ਤਨੈ। ਤ੍ਰਿਗੰਤ ਮਾਤ ਪਿਤਾ ਸਨੇਹੰਗ ਧ੍ਰਿਗ ਸਨੇਹੰਗ ਭਰਾਤ ਬਾਂਧਵੈ। ਧ੍ਰਿਗ ਸਨੇਹੰ ਬਨਿਤਾ ਬਿਲਾਸ ਸੁਤੈ। ਧ੍ਰਿਗ ਸਨੇਹੰਗ ਗਿਰਹਾਰਥ ਕਹੈ। ਸਾਧ ਸੰਗ ਸਨੇਹ ਸਤੰ ਸੁਖੰ ਬਸੰਤ ਨਾਨਕੈ।
ਮਿਥੰਤ ਦੇਹੰ ਖਣੀਅੰਤ ਬਲੰਤੰ ਬਰਤੰਤੰ ਜਰੂਆ ਹਿਤੰ ਮਾਇਆ। ਅਤੰਤ ਆਸਾ ਆਥਿਤੈ ਭਵਨੰ ਗਨੰਤ ਸੁਆਸਾ ਭਿਆਨ ਧਰਮੰ ਪਤੰਤ ਮੋਹ ਕੂਪ ਦੁਰਲਭੰ ਦੇਹੰ ਤਤ ਆਸਰੰ ਨਾਨਕ। ਗੋਬਿੰਦ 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 ਗੋਪਾਲ ਕਿਰਪਾ। ਕਾਚ ਕੋਟੰ ਰਚੰਤ ਤੋਇੰ ਲੇਪਤੰ ਰਕਤ ਚਰਮਣੈ। ਨਵੰਤ ਦੁਆਰੰ ਭੀਤ ਰਹਿਤੰ ਬਾਏ ਰੂਪੰ ਅਸਥੰਭਨੰ। ਗੋਬਿੰਦ ਨਾਮੰ ਨਹਿ ਸਿਮਰੰਤ ਅਗਿਆਨੀ ਜਾਣਤ ਅਸਥਿਰੰ। ਦੁਰਲਭ ਦੇਹ ਉਦਰੰਤ ਸਾਧ ਸਰਣ ਨਾਨਕ। ਹਰ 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 ਹਰੇ ਜਪੰਤ। ਸੁਭੰਤ ਧੁਯੰਗ ਅਚੁੱਤ ਗੁਣ ਗੰਧੈ ਪੂਰਨੰ ਬਹੁਲੋ ਕਿਰਪਾਲਾ। ਗਭੀਰੰ ਉੱਚੈ ਸਰਬੰਗ ਅਪਾਰਾ। ਪ੍ਰਿਤਿਆ ਪ੍ਰਿਯੰ ਬਿਸਰਾਮ ਚਰਣੰ। ਅਨਾਥ ਨਾਥੇ ਨਾਨਕ ਸ਼ਰਣੰ। ਮ੍ਰਿਗੀ ਭੇਖੰ ਬਧਿਕ ਪ੍ਰਹਣੇਨ ਲਖੈ ਆਵਦੈ। ਅਹੋ ਜਸੈ ਰਖੇਣ ਗੋਪਾਲੇ ਨਾਨਕ ਰੋਮ ਨ ਛੇਦਤੈ ਤੇ। ਬਹੁ ਜਤਨ ਕਰਤਾ ਬਲਵੰਤ ਕਾਰੀ ਸਵੰਤ ਸੂਰਾ ਚਤੁਰ ਦਿਸੈ। ਬਿਖਮ ਥਾਨ ਬਸੰਤ ਊਚੈ ਨਹਿ ਸਿਮਰੰਤ ਮਰਣੰ ਕਦਾਂਚੈ। ਹੋਵੰਤ ਆਗਿਆ ਭਗਵਾਨ ਪੁਰਖੈ ਨਾਨਕ ਕੀਟੀ ਸਾਸ ਅਕਰਖਤੇ। ਸ਼ਬਦੰ ਰਤੰ ਹਿਤੰ ਮਾਇਆ ਕੀਰਤਨੰ ਕਲੀ ਕਰਮ ਕ੍ਰਿਤਵਾ। ਮਿਟੰਤ ਤਤਰਾਗਤ ਭਰਮ ਮੋਹੰ ਭਗਵਾਨ ਰਮਣੰ ਸਰਬਤਰ ਥਾਨੰ। ਦ੍ਰਿਸ਼ਟ ਤੋਇੰ ਅਮੋਘ ਦਰਸ਼ਨੰ ਬਸੰਤ ਸਾਧ ਰਸਨਾ। ਹਰ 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 ਹਰੇ ਨਾਨਕ ਪ੍ਰਿਯੰ ਜਾਪ ਜਪਨਾ। ਘਟੰਤ ਰੂਪੰ ਘਟੰਤ ਦੀਪੰ ਘਟੰਤ ਰਵ ਸਸੀਅਰ ਨਖੱਤਰ ਗਗਨੰ। ਘਟੰਤ ਬਸੁਧਾ ਗਿਰ ਤਰ ਸਿਖੰਡੰ। ਘਟੰਤ ਲਲਨਾ ਸੁਤ ਭਰਾਤ ਹੀਤੰ। ਘਟੰਤ ਕਨਿਕ ਮਾਨਿਕ ਮਾਇਆ ਸਬਰੂਪੰ ਨਹਿ ਘਟੰਤ ਕੇਵਲ ਗੋਪਾਲ ਅਚੁੱਤ। ਅਸਥਿਰੰ ਨਾਨਕ ਸਾਧ ਜਨ। ਨਹਿ ਬਿਲੰਬ ਧਰਮੰ ਬਿਲੰਬ ਪਾਪੰ।
ਦ੍ਰਿੜੰਤ ਨਾਮੰ ਤਜੰਤ ਲੋਭੰ। ਸਰਣ ਸਤੰ ਕਿਲਬਿਖ ਨਾਸੰ ਪ੍ਰਾਪਤੰ ਧਰਮ ਲਖਣੰ। ਨਾਨਕ ਜੈ ਸੁਪ੍ਰਸੰਨ ਮਾਧਵੈ ਮਿਰਤ ਮੋਹੰ ਅਲਪ ਬੁੱਧੰ ਰਚੰਤ ਬਨਿਤਾ ਬਿਨੋਦ ਸਾਹੰ। ਜੋਬਨ ਬ੍ਰਹਿ ਕਰਮ ਕਨਿਕ ਕੁੰਡਲੈ। ਬਚਿੱਤਰ ਮੰਦਰ ਸੋਭੰਤ ਬਸਤਰਾ। ਇਤਰੰਤ ਮਾਇਆ ਵਾਪਿੰਤ। ਹੇ ਅਚੁੱਤ ਸਰਣ ਸੰਤ ਨਾਨਕ ਭਉ ਭਾਗਵਾਨੇ ਨਮੈ। ਜਨਮੰ ਤੈ ਮਰਣੰ ਹਰਖੰ ਤੈ ਸੋਗੰ ਭੋਗੰ ਤੈ ਰੋਗੰ। ਊਚੰ ਤੈ ਨੀਚੰ ਨਾਨਾ ਸੁਮੂਚੰ। ਰਾਜਨੰ ਤੈ ਮਾਨੰ ਅਭਿਮਾਨੰ ਤੈ ਹੀਨੰ। ਪਰਵਿਰਤੈ ਮਾਰਗੰ ਵਰਤੰਤ ਬਿਨਾਸਨੰ। ਗੋਬਿੰਦ ਭਜਨ ਸਾਧ ਸੰਗੇਣ ਅਸਥਿਰੰ ਨਾਨਕ ਭਗਵੰਤ ਭਜਨਾਸਨੰ। ਕਿਰਪੰਤ ਹਰੀਅੰ ਮਤ ਤਤ ਗਿਆਨੰ ਬਿਗਸੀਦੈ ਬੁਧਾ ਕੁਸਲ ਥਾਨੰ। ਬਸੰਤ ਰਿਖਿੰ ਤਿਆਗ ਮਾਨੰ। ਸੀਤਲੰਤ ਰਿਦਿੰ ਦ੍ਰਿੜੈ ਸੰਤ ਗਿਆਨੰ। ਰਹੰਤ ਜਨਮੰ ਹਰ ਦਰਸ ਲੀਣਾ। ਬਾਜੰਤ ਨਾਨਕ ਸ਼ਬਦ ਥੀਣਾ। ਕਹੰਤ ਬੇਦਾ ਗੁਣੰਤ ਗੁਣੀਆ ਗੁਣੰਤ ਬਾਲਾ ਬਹੁ ਬਿਧ ਪ੍ਰਕਾਰਾ। ਦ੍ਰਿੜੰਤ ਸੁਬਿਦਿਆ ਹਰ ਹਰ ਕਿਰਪਾਲਾ। ਨਾਮ ਦਾਨ ਜਾਚਤ ਨਾਨਕ ਦੇਨਹਾਰ ਗੁਰ ਗੋਪਾਲਾ। ਨਹਿ ਚਿੰਤਾ ਮਾਤ ਪਿਤ ਭਰਾਤੈ ਨਹਿ ਚਿੰਤਾ ਕਛ ਲੋਕ ਕਹੈ। ਨਹਿ ਚਿੰਤਾ ਬਨਿਤਾ ਸੁਤ ਮੀਤੈ ਪ੍ਰਵਿਰਤ ਮਾਇਆ ਸੰਬੰਧਨੈ। ਦਿਆਲ ਏਕ ਭਗਵਾਨ ਪੁਰਖੈ ਨਾਨਕ ਸਰਬ ਜੀ ਪ੍ਰਤਿਪਾਲਕੈ। ਅਨਿਤੈ ਵਿਤੰਤੰ ਅਨਿਤੈ ਚਿੰਤੰ ਅਨਿਤੈ ਆਸਾ ਬਹੁ ਬਿਧ ਪ੍ਰਕਾਰੰ। ਅਨਿਤੈ ਹੇਤੰ ਅਹੰ ਬੁੱਧੰ ਭਰਮ ਮਾਇਆ ਮਲਨੰ ਵਿਕਾਰੰ। ਫਰੰਤ ਜੋਨ ਅਨੇਕ ਜਠਰਾਗਨ ਨਹਿ ਸਿਮਰੰਤ ਮਲੀਨ ਬੁਧੈ ਬੁੱਧਿ। ਹੇ ਗੋਬਿੰਦ ਕਰਤ ਮਾਇਆ ਨਾਨਕ ਪਤਿਤ ਉਧਾਰਨ ਸਾਧ ਸੰਗ ਮੈਂ। ਗਿਰੰਤ ਗਿਰ ਪਤਿਤ ਪਤਾਲੰ ਜਲੰਤ ਦੇਦੀਪੈ ਬੈਸ ਬੈਸਵਸਾਂਤਰੈ। ਵਹੰਤ ਅਗਾਹ ਤੋਇੰ ਤਰੰਗੰ ਦੁਖੰਤ ਗ੍ਰਹਿ ਚਿੰਤਾ ਜਨਮੰ ਤੈ ਮਰਣੈ। ਨਿਕ ਸਾਧਨੰ ਨੈ ਸਿਧਤੇ ਨਾਨਕ ਅਸਥੰਭੰ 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 ਸ਼ਬਦ ਸਾਧ ਸਬਜਨੈ। ਘੋਰ ਦੁਖੰ ਅਨਿਕ ਹਤਿੰ ਜਨਮ ਦਰਿਦਰੰ ਮਹਾ ਬਿਖਾਦੰ। ਮਿਟੰਤ ਸਗਲ ਸਿਮਰੰਤ ਹਰਿ ਨਾਮ ਨਾਨਕ ਜੈਸੇ ਪਾਵਕ ਕਾਸ਼ਟ ਭਸਮੰ ਕਰੋਤ। ਅੰਧਕਾਰ ਸਿਮਰਤ ਪ੍ਰਕਾਸ਼ੰ ਗੁਣ ਰਮੰਤ ਅਘ ਖੰਡਨੈ। ਰਿੱਧ ਬਸੰਤ ਭੈ ਭੀਤ ਦੁਤੈ ਕਰਮ ਕਰਤ ਮਹਾ ਨਿਰਮਲੈ। ਜਨਮ ਮਰਨ ਰਹੰਤ ਸਰੋਤਾ ਸੁਖ ਸਮੂਹ ਅਮੋਘ ਦਰਸ਼ਨੈ। ਸਰਣ ਜੋਗਨੰਗ ਸੰਤ ਪ੍ਰਿਯ ਨਾਨਕ ਸੋ ਭਗਵਾਨ ਖੇਮੰਗ ਕਰੋਤ। ਪਾਛੰਗ ਕਰੋਤ ਅਗਰੀਣੀਵੈ ਨਿਰਾਸੰ ਆਸ ਪੂਰਨੈ। ਨਿਰਧਨ ਭਯੰਗ ਧਨਵੰਤੈ ਰੋਗੀੰ ਰੋਗ ਖੰਡਨੈ। ਭਗਤੈਂ ਭਗਤ ਦਾਨੰ ਰਾਮ ਨਾਮ ਗੁਣ ਕੀਰਤਨੈ। ਪਾਰਬ੍ਰਹਮ ਪੁਰਖ ਦਾਤਾਰੇ ਨਾਨਕ ਗੁਰ ਸੇਵਾ ਕਿਅੰ ਨ ਲਭਤੈ। ਅਦਰੰਗ ਧਰਣੰ ਧਾਰਣੈ ਨਿਰਧਨੈ ਧਨ ਨਾਮ ਨਰਹਰੇ। ਅਨਾਥ ਨਾਥ ਗੋਬਿੰਦੇ ਬਲਹੀਨ ਬਲ ਕੇਸਵੇ। ਸਰਬ ਭੂਤ ਦਿਆਲ ਅਚੁੱਤ ਦੀਨ ਬਾਂਧਵ ਦਮੋਦਰੈ। ਸਰਬੱਗੈ ਪੂਰਨ ਪੁਰਖ ਭਗਵਾਨੇ ਭਗਤ ਵਛਲ ਕਰੁਣਾ ਮਇ। ਘਟ ਘਟ ਬਸੰਤ ਬਾਸੁਦੇਵੇ ਪਾਰਬ੍ਰਹਮ ਪਰਮੇਸ਼ਰੇ। ਜਚੰਤ ਨਾਨਕ ਕਿਰਪਾਲ ਪ੍ਰਸਾਦੰ ਨਹਿ ਬਿਸਰੰਤ ਨਹਿ ਬਿਸਰੰਤ ਨਾਰਾਇਣੇ। ਨਹਿ ਸਮਰੰਥ ਨਹਿ ਸੇਵਕੰ ਨਹਿ ਪ੍ਰੀਤ ਪਰਮ ਪੁਰਖੋਤਮੰ। ਤਵ ਪ੍ਰਸਾਦ ਸਿਮਰਤੇ ਨਾਮੰ ਨਾਨਕ ਕਿਰਪਾਲ ਹਰਿ ਹਰਿ ਗੁਰੰ। ਭਰਨ ਪੋਖਣ ਕਰੰਤ ਜੀਆ ਬਿਸਰਾਮ ਸਾਧਨ ਦੇਵੰਤ ਦਾਨੰ। ਸਿਰਜੰਤ ਰਤਨ ਜਨਮ ਚਤੁਰ ਚੇਤਨੈ। ਵਰਤੰਤ ਸੁਖ ਅਨੰਦ ਪ੍ਰਸਾਦੈ ਸਿਮਰੰਤ ਨਾਨਕ ਹਰਿ ਹਰਿ ਹਰੇ। ਅਨਿਤਿ ਰਚਨਾ ਨਿਰਮੋਹ ਤੇ ਦਾਨੰਗ ਪਰਾ ਪੂਰਬੇਣ ਪੁਚੰਤੇ ਮਹੀਪਤੇ। ਵਿਪਰੀਤ ਬੁੱਧੈ ਬੁਝੰ ਮਾਰਤ ਲੋਕੈ ਨਾਨਕ ਚਿਰੰਕਾਲ ਦੁਖ ਭੋਗਤੇ।
ਬਿਰਥਾ ਅਨੁਗ੍ਰਹਿੰ ਗੋਬਿੰਦੈ ਜਸੈ ਸਿਮਰਨ ਰਿੰਦ ਤਰੈ। ਅਰੋਗੰ ਮਹਾ ਰੋਗੰ ਬਿਸਮਿਰਤੇ ਕਰੁਣਾ ਮਐ। ਰਮਣੰ ਕੇਵਲੰ ਕੀਰਤਨੰ ਸੁਧਰੰ ਦੇਹ ਧਾਰਣੈ। ਅੰਮ੍ਰਿਤ ਨਾਮ ਨਰਾਇਣ ਨਾਨਕ ਪੀਵਤੰ ਸੰਤ ਨਾ ਤ੍ਰਿਪਤੇ। ਸਹਿਣਸੀਲ ਸੰਤੰ ਸਮ ਮਿੱਤਰਸ ਦੁਰਜਨੇ। ਨਾਨਕ ਭੋਜਨ ਅਨਿਕ ਪ੍ਰਕਾਰਣ ਨਿੰਦਕ ਆਵਤ ਹੋਏ ਉਪਤਿਸ਼ਟਤੇ। ਤਿਰਸਕਾਰ ਨਹਿ ਭੁਵੰਤ ਨਹਿ ਭੁਵੰਤ ਮਾਣ ਭੰਗਨਹਿ। ਸੋਭਾਹੀਨ ਨਹਿ ਭੁਵੰਤ ਨਹਿ ਭੁਵੰਤ ਸੰਸਾਰ ਦੁਖਨੈ। ਗੋਬਿੰਦ ਨਾਮ ਜਪੰਤ ਮਿਲ ਸਾਧ ਸੰਗੈ ਨਾਨਕ ਸੇ ਪ੍ਰਾਣੀ ਸੁਖ ਬਾਸਨੈ। ਸੈਣਾ ਸਾਧ ਸਮੂਹ ਸੂਰ ਅਚਿੰਤੰ ਸਨਾਹੰ ਧਨ ਨਿਮਰਤੈ। ਅਵਧੈ ਗੁਣ ਗੋਬਿੰਦ ਰਮਣੰ ਓਟ ਗੁਰ ਸ਼ਬਦ ਕਰ ਚਰਮਣੈ। ਅਰੂੜਤੇ ਅਸਵ ਰਥ ਨਾਗੈ ਭੁਜੰਤੇ ਪ੍ਰਭ ਮਾਰਗੈ। ਵਿਚਰਤੇ ਨਿਰਭੈੰਗ ਸਤਰੈ ਸੈਨਾ ਧਿਅੰਤੇ ਗੋਪਾਲ ਕੀਰਤਨੇ। ਜਿਤਤੇ ਬਿਸਵ ਸੰਸਾਰੇ ਨਾਨਕ ਵਸੈ ਕਰੋਤ ਪੰਚ ਤਸਕਰੇ। ਮ੍ਰਿਗ ਤ੍ਰਿਸ਼ਨਾ ਗੰਧਰਬ ਨਗਰੰਗ ਦਰਮ ਛਾਇਆ ਰਚ ਦੁਰਮਤੈ। ਤਤੇ ਕੁਟੰਬ ਮੋਹ ਮਿਥਿਆ ਸਿਮਰੰਤ ਨਾਨਕ ਰਾਮ ਰਾਮ ਨਾਮੇ। ਨਚ ਵਿਦਿਆ ਨਿਧਾਨ ਨਿਗਮ ਨਚ ਗੁਣੰਗ ਨਾਮ ਕੀਰਤਨੇ। ਨਚ ਰਾਗ ਰਤਨ ਕੰਠੰਗ ਨਹਿ ਚੰਚਲ ਚਤੁਰ ਚਾਤਰੈ। ਭਾਗ ਉਦਮ ਲਬਧੈ ਮਾਇਆ ਨਰਕ ਸਾਧ ਸੰਗ ਖਲ ਖੰਡਤੈ। ਕੰਠ ਰਮਣੀ ਰਾਮ ਰਾਮ ਮਾਲਾ ਹਸਤ ਊਚ ਪ੍ਰੇਮ ਧਰਣੀ। ਜਿਹੀ ਭਣ ਜੋ ਉਤਮ ਸਲੋਕ ਉਦਰੰ ਨੈਣ ਨੰਦਨੀ। ਗੁਰ ਮੰਤਰ ਹੀਣਸ ਜੋ ਪ੍ਰਾਣੀ ਧਿਰਗੰਤ ਜਨਮ ਭ੍ਰਸ਼ਟਣੇ। ਕੂਕਰੇ ਸੂਕਰੇ ਗਰਤਬੈ ਕਾਕੈ ਸਰਪਨੈ ਤੁਲ ਖਲੈ। ਚਰਨਾਰਬਿੰਦ ਭਜਨੰਗ ਰਿਦੰਗ ਨਾਮ ਧਾਰਣੇ। ਕੀਰਤਨੇ ਸਾਧ ਸੰਗੇਣ ਨਾਨਕ ਨਹਿ ਦ੍ਰਿਸ਼ਟੰਤ ਜਮਦੂਤਨੈ।
ਨਚ ਦੁਰਲਭੰ ਧਨੰ ਰੂਪੰ ਨਚ ਦੁਰਲਭੰ ਸਵਰਗ ਰਾਜਨੇ। ਨਚ ਦੁਰਲਭੰ ਭੋਜਨੰ ਬਿਜਨੰ ਨਚ ਦੁਰਲੰਭ ਸਵਛ ਅੰਬਰੈ। ਨਚ ਦੁਰਲੰਭੰ ਸੁਤ ਮਿੱਤਰ ਭਰਾਤ ਬਾਂਧਵ ਨਚ ਦੁਰਲੰਭ ਬਨਿਤਾ ਬਿਲਾਸੈ। ਨਚ ਦੁਰਲਭੰ ਵਿਦਿਆ ਪ੍ਰਵੀਣੰ ਨਚ ਦੁਰਲਭੰ ਚਤੁਰ ਚੰਚਲੈ। ਦੁਰਲਭੰ ਏਕ ਭਗਵਾਨ ਨਾਮੇ ਨਾਨਕ ਲਬਿਦੰ ਸਾਧ ਸੰਗ ਕਿਰਪਾ ਪ੍ਰਭੰ। ਜਤ ਕਤੇ ਤਤੈ ਦ੍ਰਿਸ਼ਟੰ ਸਵਰਗ ਮਰਤ ਪਿਆਲ ਲੋਕੈ। ਸਰਬਤਰ ਰਮਣੰ ਗੋਬਿੰਦੇ ਨਾਨਕ ਲੇਪ ਛੇਪ ਨ ਲਿਪਟੈ। ਬਿਖਿਆ ਭਿਅੰਤ ਅੰਮ੍ਰਿਤੰ ਦੁਸ਼ਟਾਂ ਸਖਾ ਸਵਜਨੇ। ਦੁਖੰ ਭਿਅੰਤ ਸੁਖੰ ਭੈ ਭੀਤੰ ਤੈ ਨਿਰਭੈ। ਥਾਨ ਬਿਹੂਨ ਬਿਸਰਾਮ ਨਾਮੰ ਨਾਨਕ ਕਿਰਪਾਲ ਹੋਰ ਹਰਿ ਗੁਰੈ। ਸਰਬ ਸੀਲ ਮਮ ਸੀਲੰ ਸਰਬ ਪਾਵਨ ਮਮ ਪਾਵਨੇ। ਸਰਬ ਕਰਤਬੈ ਮਮੰ ਕਰਤਾ ਨਾਨਕ ਲੇਪ ਛੇਪ ਨ ਲਿਪਤੇ। ਨਹਿ ਸੀਤਲੰ ਚੰਦਰ ਦੇਵੈ ਨਹਿ ਸੀਤਲੰ ਬਾਵਨ ਚੰਦਨੈ। ਨਹਿ ਸੀਤਲੰ ਸੀਤ ਰੁਤੇਣ ਨਾਨਕ ਸੀਤਲੰ ਸਾਧ ਸਵਜਨੇ। ਮੰਤਰੰ ਰਾਮ ਰਾਮ ਨਾਮੰ ਧਾਨੰ ਸਰਬਤਰ ਪੂਰਨੇ। ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਣੇ। ਦਿਆਲੰ ਸਰਬਤਰ ਜੀਆ ਪੰਚ ਦੋਖ ਬਿਵਰਜਤੇ। ਭੋਜਨੰ ਗੋਪਾਲ ਕੀਰਤਨੰ ਅਲਪ ਮਾਇਆ ਜਲ ਕਮਲ ਰਹਿਤੈ। ਉਪਦੇਸੰ ਸਮ ਮਿੱਤਰੈ ਸਤਰੈ ਭਗਵੰਤ ਭਗਤ ਪਾਵਨੀ। ਪਰ ਨਿੰਦਾ ਨਹਿ ਸਰੋਤ ਸ਼ਰਵਣੰ ਆਪ ਤਿਆਗ ਸਗਲ ਰੇਣੁਕੈ। ਖਟ ਲਖਣ ਪੂਰਨੰ ਪੁਰਖੈ ਨਾਨਕ ਨਾਮ ਸਾਧ ਸਬਜਨੇ। ਅਜਾ ਭਗੰਤ ਕੰਦ ਮੂਲੰ ਬਸੰਤੇ ਸਮੀਪ ਕਿਹਰੇ। ਤਤਰਗਤੇ ਸੰਸਾਰੇ ਨਾਨਕ ਸੋਗ ਹਰਖੰ ਵਿਆਪਤੇ। ਛਲੰ ਛਿਦਰੰ ਕੋਟ ਬਿਘਨੰ ਅਪਰਾਧੰ ਕਿਲਬਿਖ ਮਲੰ। ਭਰਮ ਮੋਹੰ ਮਾਨ ਅਪਮਾਨੰ ਮੰਦੰ ਮਾਇਆ ਵਿਆਪਤੰ।
ਮਿੱਤਰ ਜਨਮ ਭਰਮੰਤ ਨਰਕੈ ਅਨੇਕ ਉਪਾਵੰ ਨਾ ਸਿੰਧਤੇ। ਨਿਰਮਲੰ ਸਾਧ ਸੰਗੈ ਜਪੰਤ ਨਾਨਕ ਗੋਪਾਲ ਨਾਮੰ। ਰਮੰਤ ਗੁਣ ਗੋਬਿੰਦ ਨਿਤ ਪਤਰੈ। ਤਰਨ ਸਰਣ ਸੁਆਮੀ ਰਮਣ ਸੀਲ ਪਰਮੇਸ਼ਰੈ। ਕਰਨ ਕਾਰਣ ਸਮਰੱਥੈ ਦਾਨ ਦੇਤ ਪ੍ਰਭ ਪੂਰਨੈ। ਨਿਰਾਸ ਆਸ ਕਰਣੰ ਸਗਲ ਅਰਥ ਆਲਿਐ। ਗੁਣ ਨਿਧਾਨ ਸਿਮਰੰਤ ਨਾਨਕ ਸਗਲ ਜਚੰਤ ਜਚ ਕੈ। ਦੁਰਗਮ ਸਥਾਨ ਸੁਗਮ ਮਹਾ ਦੂਖ ਸਰਬ ਸੁਖਣੈ। ਦੁਰਬਚਨ ਭੇਦ ਭਰਮੰ ਸਾਕਤ ਪਿਸਨੰ ਤੈ ਸੁਰਜਨੇ। ਅਸ ਥਿਤੰ ਸੋਗ ਹਰਖੰ ਭੈ ਖੀਣੰ ਤੈ ਨਿਰਭਵੈ। ਭੈ ਅਟਵੀਅੰ ਮਹਾਨਗਰ ਵਾਸੰ ਧਰਮ ਲਖਣ ਪ੍ਰਭ ਮਇਆ। ਸਾਧ ਸੰਗਮ ਰਾਮ ਰਾਮ ਰਮਣੰ ਸਰਣ ਨਾਨਕ ਹਰਿ ਹਰਿ ਦਿਆਲ ਚਰਣੰ। ਹੇ ਅਜਿੱਤ ਸੂਰ ਸੰਗਰਾਮੰ ਅਤਿ ਬਲਨਾ ਬਹੁ ਮਰਦਨੈ। ਗਣ ਗੰਧਰਬ ਦੇਵ ਮਨੁਖੈ ਪਸ ਪੰਖੀ ਬਿਮੋਹਨੈ। ਹਰਿ ਕਰਣਹਾਰੰ ਨਮਸਕਾਰੰ ਸ਼ਰਨ ਨਾਨਕ ਜਗਦੀਸ਼ਵਰੇ। ਹੇ ਕਾਮੰ ਨਰਕ ਬਿਸ਼ਰਾਮੰ ਬਹੁ ਜੋਨੀ ਭਰਮਾਣੈ। ਚਿਤ ਹਰਣੰ ਤ੍ਰੈਲੋਕ ਗਮਣੰ ਜਪ ਤਪ ਸੀਲ ਬਿਦਾਰਣੈ। ਅਲਪ ਸੁਖ ਅਵਿੱਤ ਚੰਚਲ ਊਚ ਨੀਚ ਸਮਾਵਣੈ। ਤਬ ਭੈ ਬਿਮੋਚਿਤ ਸਾਧ ਸੰਗਮ ਓਟ ਨਾਨਕ ਨਾਰਾਇਣੈ। ਹੇ ਕਲ ਮੂਲ ਕ੍ਰੋਧੰ ਕਦੰਚ ਕਰਣਾ ਨ ਉਪਜਤੇ। ਬਿਖਿਅੰਤ ਜੀਵੰ ਵਸੰ ਕਰੋਤ ਨਿਰੰਤੈ ਕਰੋਤ ਜਥਾ ਮਰਕਟੈ। ਅਨਿਕ ਸਾਸਨ ਤੜੰਤ ਜਮਦੂਤੈ ਨਵ ਸੰਗੇ ਅਧਮੰ ਨਰੈ। ਦੀਨ ਦੁਖ ਭੰਜਨ ਦਿਆਲ ਪ੍ਰਭ ਨਾਨਕ ਜੀ ਰਖਿਆ ਕਰੋਤ। ਹੇ ਲੋਭਾ ਲੰਪਟ ਸੰਗ ਸਿਰਮੋਰੈ ਅਨਿਕ ਲਹਿਰੀ ਕਿਲੋਲਤੇ। ਧਾਵਤੰ ਜੀਆ ਬਹੁ ਪ੍ਰਕਾਰੰ ਅਨੇਕ ਭਾਂਤ ਬਹੁ ਡੋਲਤੇ। ਨਚ ਮਿੱਤਰੰ ਨਚ ਇਸ਼ਟੰ ਨਚ ਬਾਧਵ ਨਚ ਮਾਤ ਪਿਤਾ ਤਵ ਲੱਜਿਆ। ਅਕਰਣੰ ਕਰੋਤ ਅਖਾਦੈ ਖਾਦੰ ਅਸਾਜੰ ਸਾਜ ਸਮਝਿਆ।
ਤ੍ਰਾਹਿ ਤ੍ਰਾਹਿ ਸ਼ਰਣ ਸੁਆਮੀ ਵਿਗਿਆਪਤ ਨਾਨਕ ਹਰਿ ਨਰਹਰੇ। ਹੇ ਜਨਮ ਮਰਨ ਮੂਲੰ ਅਹੰਕਰੰ ਪਾਪਾਤਮਾ। ਮਿੱਤਰੰ ਤਜੰਤ ਸਤਰੰ ਦ੍ਰਿੜੰਤ ਅਨਿਕ ਮਾਇਆ ਬਿਸਤੀਰਨੇ। ਆਵੰਤ ਜਵੰਤ ਥਕੰਤ ਜੀਆ ਦੁਖ ਸੁਖ ਬਹੁ ਭੋਗਣੇ। ਭਰਮ ਭਿਆਨ ਉਦਿਆਨ ਰਮਣੰ ਮਹਾ ਬਿਕਟ ਅਸਾਧ ਰੋਗਣੇ। ਬੇਦੰ ਪਾਰਬ੍ਰਹਮ ਪਰਮੇਸ਼ਰ ਅਰਾਧ ਨਾਨਕ ਹਰਿ ਹਰਿ ਹਰੇ। ਹੇ ਪ੍ਰਾਨ ਨਾਥ ਗੋਬਿੰਦੇ ਕਿਰਪਾ ਨਿਧਾਨ ਜਗਤ ਗੁਰੂ। ਹੇ ਸੰਸਾਰ ਤਾਪ ਹਰਣੈ ਕਰੁਣਾ ਮੈ ਸਭ ਦੁਖ ਹਰੋ। ਹੇ ਸ਼ਰਨ ਜੋਗ ਦਿਆਲੇ ਦੀਨ ਨਾਥ ਮਾਇਆ ਕਰੋ। ਸਰੀਰ ਸਵਸਤ ਖੀਣ ਸਮੈ ਸਿਮਰੰਤ ਨਾਨਕ ਰਾਮ ਦਮੋਦਰ ਮਾਧਵੈ। ਚਰਨ ਕਮਲ ਸਰਣੰ ਰਮਣੰ ਗੋਪਾਲ ਕੀਰਤਨੇ। ਸਾਧ ਸੰਗੇਣ ਤਰਣੰ ਨਾਨਕ ਮਹਾਸਾਗਰ ਭੈ ਦੁਤਰੈ। ਸਿਰ ਮਸਤਕ ਰਖਿਆ ਪਾਰਬ੍ਰਹਮੰ ਹਸਤ ਕਾਇਆ ਰਖਿਆ ਪਰਮੇਸ਼ਰੰ। ਆਤਮ ਰਖਿਆ ਗੋਪਾਲ ਸੁਆਮੀ ਧੰਨ ਚਰਨ ਰਖਿਆ ਜਗਦੀਸ਼ਵਰੰ। ਸਰਬ ਰਖਿਆ ਗੁਰ ਦਿਆਲੇ ਭੈ ਦੂਖ ਬਿਨਾਸਨੈ। ਭਗਤ ਵਛਲ ਅਨਾਥ ਨਾਥੇ ਸ਼ਰਨ ਨਾਨਕ ਪੁਰਖ ਅਚੁੱਤੈ। ਜੇਨ ਕਲਾ ਧਾਰਿਓ ਆਕਾਸ਼ੰ ਬਸੰਤਰੰ ਕਾਸ਼ਟ ਬਿਸੰਟੰ। ਜੇਨ ਕਲਾ ਸਸ ਸੂਰ ਨਖੱਤਰ ਜੋਤਰੰ ਸਾਸੰ ਸਰੀਰ ਧਾਰਣੰ। ਜੇਨ ਕਲਾ ਮਾਤ ਗਰਭ ਪ੍ਰਤਿਪਾਲੰ ਨਹਿ ਛਿਦੰਤ ਜਠਰ ਰੋਗਣੈ। ਤੇਨ ਕਲਾ ਅਸਥੰਭੰ ਸਰੋਵਰੰ ਨਾਨਕ ਨਹਿ ਛਿਜੰਤ ਤਰੰਗ ਧੋਇਣੇ। ਗੁਸਾਈ ਗਿਰਸੰ ਰੂਪੇਣ ਸਿਮਰੰ ਸਰਬੱਤਰ ਜੀਵਣੇ। ਲਬੰਤੈ ਸੰਤ ਸੰਗੇਣ ਨਾਨਕ ਸਵਛ ਮਾਰਗ ਹਰਿ ਭਗਤਣੇ। ਮਸਕੰ ਭਗਨੰਤ ਸੈਲੰਗ ਕਰਦਮੰ ਤਰੰਤ ਪੱਪੀਲਕੈ ਸਾਗਰੰ ਲਗੰਤ ਪਿਅੰਗੰ ਤਮ ਪ੍ਰਗਾਸ ਅੰਧਕੈ। ਸਾਧ ਸੰਗੇਣ ਸਿਮਰੰਤ ਗੋਬਿੰਦ ਸ਼ਰਨ ਨਾਨਕ ਹਰਿ ਹਰਿ ਹਰੇ। ਤਿਲਕ ਹੀਣੰ ਜਥਾ ਵਿਪਰਾ ਅਮਰ ਹੀਣੰ ਜਥਾ ਰਾਜਨੈ। ਆਵਦ ਹੀਣੰ ਜਥਾ ਸੂਰ ਨਾਨਕ ਧਰਮ ਹੀਣੰ ਤਥਾ ਵੈਸ਼ਨਵ। ਨਾ ਸਖੰ ਨਾ ਚੱਕਰੰ ਨਾ ਗਦਾ ਨਾ ਸਿਆਮੰ।
ਅਸਚਰਜ ਰੂਪੰ ਰਹੰਤ ਜਨਮੰ। ਨੇਤ ਨੇਤ ਕਥਿਤ ਬੇਦਾ। ਊਚ ਮੂਚ ਅਪਾਰ ਗੋਬਿੰਦੇ ਬਸੰਤ ਸਾਧ ਰਿਦੰ ਅਚੁੱਤ ਬੁਝੰਤ ਨਾਨਕ ਬਡਭਾਗੀਏ। ਉਦਿਆਨ ਵਸਨੰ ਸੰਸਾਰੰ ਸੰਬੰਧੀ ਸੁਆਨ ਸਿਆਲ ਖਰੈ। ਬਿਖਮ ਸਥਾਨ ਮਨ ਮੋਹ ਮਦਰਿੰ ਮਹਾ ਅਸਾਧ ਪੰਚ ਤਸਕਰੇ। ਹੀਤ ਮੋਹ ਭੈ ਭਰਮ ਭਰਮਣੈ ਅਹੰਗ ਫਾਂਸ ਤੀਖਣੈ ਕਠਨੈ। ਪਾਵਕ ਤੋ ਅਸਾਧ ਘੋਰੰ ਅਗਮ ਤੀਰ ਨਹਿ ਲੰਘਨੈ। ਭਜ ਸਾਧ ਸੰਗ ਗੋਪਾਲ ਨਾਨਕ ਹਰਿ ਚਰਨ ਸਰਣ ਉਦਰਣ ਕਿਰਪਾ। ਕਿਰਪਾ ਕਰੰਤ ਗੋਬਿੰਦ ਗੋਪਾਲੇ ਸਗਲੰ ਰੋਗ ਖੰਡਣੈ। ਸਾਧ ਸੰਗੇਣ ਗੁਣ ਰਮਤ ਨਾਨਕ ਸ਼ਰਨ ਪੂਰਨ ਪਰਮੇਸ਼ਰੋ। ਸਿਆਮਲੰ ਮਧੁਰ ਮਨੁਖੰ ਰਿਦੰ ਭੂਮ ਵੈਰਣੈ। ਨਿਵੰਤ ਹੋਵੰਤ ਮਿਥਿਆ ਚੇਤਨੰ ਨਿਸੰਤ ਸਭ ਜਨੇ। ਅਚੇਤ ਮੂੜਾ ਨਾ ਜਣੰਤ ਘਟੰਤ ਸਾਸਾ ਨਿਤ ਪ੍ਰਤਿ ਛਿਜੰਤ। ਮਹਾ ਸੁੰਦਰੀ ਕਾਇਆ ਕਾਲ ਕੰਨਿਆ ਗ੍ਰਸਤੇ। ਰਚਿੰਤ ਪੁਰਖੈ ਕੁਟੰਬ ਲੀਲਾ ਅਨਿਤ ਆਸਾ ਵਿਖਿਆ ਬਿਨੋਦ। ਭਰਮੰਤ ਭਰਮੰਤ ਬਹੁ ਜਨਮ ਹਾਰਿਓ ਸਰਣ ਨਾਨਕ ਕਰੁਣਾ ਮਹਿ। ਹੇ ਜਿਹਬੇ ਹੇ ਰਸਕੇ ਮਧੁਰ ਪ੍ਰਿਏ ਧੁਯੰਗ ਸਤ ਹੰਤੰ ਪਰਮ ਬਾਦੰ ਅਪਰਤ ਇਥੈ ਸੁਧ ਅਸ਼ਰਣੇ। ਗੋਬਿੰਦ ਦਮੋਦਰ ਮਾਧਵੇ ਗਰਬੰਤ ਨਾਰੀ ਮਦੋਨਮਤੰ। ਬਲਵੰਤ ਬਲਾਤ ਕਾਰਣੇ। ਚਰਨ ਕਮਲ ਨਹਿ ਭਜੰਤ ਤ੍ਰਿਣ ਸਮਾਨ ਧ੍ਰਿਗ ਜਨਮਨੇ। ਹੇ ਪਪੀਲਿਕਾ ਗ੍ਰਸਤੇ ਗੋਬਿੰਦ ਸਿਮਰਨ ਤੁਯੰਗ ਧਨੇ। ਨਾਨਕ ਅਨਿਕ ਬਾਰ ਨਮੋ ਨਮੈ ਤ੍ਰਯੰ ਤੈ ਮੇਰੰ ਸਹਿਕੰ ਤੈ ਹਰੀਅੰ ਬੂਢੰ ਤੈ ਤਰੀਅੰ ਊਣੰ ਤੈ ਭਰੀਅੰ। ਅੰਧਕਾਰ ਕੋਟ ਸੂਰ ਉਜਾਰੰ ਬਿਨਵੰਤ ਨਾਨਕ ਹਰਿ ਗੁਰ ਦਿਆਰੰ। ਬ੍ਰਾਹਮਣੈ ਸੰਗ ਉਦਰਣੰ ਬ੍ਰਹਮ ਕਰਮ ਜੇ ਪੂਰਣੈ। ਆਤਮ ਰਤੰ ਸੰਸਾਰ ਗਹਿੰ ਤੇ ਨਰ ਨਾਨਕ ਨਹਿ ਫੁਲੈ। ਪਰ ਦਰਬ ਹਿਰਣੰ ਬਹੁ ਵਿਘਨ ਕਰਣੰ ਉਚਰੰ ਸਰਬ ਜੀ ਕੈ। ਲੋ ਲਈ ਤ੍ਰਿਸ਼ਨਾ ਅਤਿ ਪਤ ਮਨ ਮਾਏ ਕਰਮ ਕਰਤ ਸੇ ਸੂਕਰੇ। ਮਤੇ ਸਮੇਵ ਚਰਣੰ ਉਦਰੰ ਭੈ ਦੁਤਰੈ।
ਅਨੇਕ ਪਾਤਕ ਹਰਣੰ ਨਾਨਕ ਸਾਧ ਸੰਗਮ ਨਹਿ ਸੰਸਯਮ। ਅਨੇਕ ਪਾਤਿਕ ਹਰਣੰ ਨਾਨਕ ਸਾਧ ਸੰਗਮ ਨਹਿ ਸੰਸਯਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।